ਵਾਹਿਗੁਰੂ ਜੀ, ਵਾਹਿਗੁਰੂ ਜੀ ਕੀ ਫਤਿਹ। ਤੋ ਆਹ ਸੜਕ ਮੈਂ ਜਦੋਂ ਪਹਿਲਾਂ ਨਿਕਲ ਗਿਆ ਸੀ, ਇੱਥੇ ਬੜੇ ਬੜੇ ਵੱਡੇ ਖੱਡੇ ਪਏ ਸੀ ਤੇ ਬਹੁਤ ਵਧੀਆ ਇਹਦਾ ਚਲੋ ਸੜਕ ਦਾ ਕੰਮ ਹੋ ਗਿਆ ਤੇ ਮੰਤਰੀ ਸਾਹਿਬ ਨੇ ਇਹ ਸੜਕ ਦੀ ਜਿਹੜੀ ਆ ਉਹ ਸੁਣਵਾਈ ਕਰਕੇ ਤੇ ਜਲਦੀ ਦਾ ਬਣਵਾ ਦਿੱਤਾ। ਉਹ ਵਧੀਆ ਕੰਮ ਹੋਇਆ, ਇਸ ਤਰ੍ਹਾਂ ਦੇ ਕੰਮ ਹੋਣ ਤੇ ਪਰ ਵਧੀਆ ਗੱਲ ਆ। ਤੇ ਇਸ ਤਰ੍ਹਾਂ ਕਰਕੇ ਆਪਣੇ ਇਲਾਕੇ ਦੀਆਂ ਸੜਕਾਂ ਦਾ ਜਿਹੜਾ ਉਹ ਸੁਧਾਰ ਕਾਫੀ ਕਰਵਾ ਦੇਣਗੇ। ਇਸ ਤਰ੍ਹਾਂ ਦੀਆਂ ਜਿਹੜੀਆਂ ਸੜਕਾਂ ਹੋਰ ਆ, ਉਹਨਾਂ ਵੱਲ ਵੀ ਧਿਆਨ ਦਿੱਤਾ ਜਾਣਾ ਚਾਹੀਦਾ। ਇਹਦੇ ਨਾਲ ਨਾਲ ਮੈਂ ਇੱਕ ਹੋਰ ਬੇਨਤੀ ਕਰਾਂਗਾ ਵੀ ਜਦੋਂ ਸੜਕਾਂ ਦੇ ਉੱਤੇ ਇੱਕ ਪੈਚ ਵਰਕ ਦਾ ਜਿਹੜਾ ਉਹ ਫੰਡ ਹੁੰਦਾ ਆ, ਤੇ ਜਦੋਂ ਕਿ ਛੋਟੇ-ਮੋਟੇ ਟੋਏ ਪੈਂਦੇ ਆ ਤੇ ਅੱਜ ਦੇ ਜ਼ਮਾਨੇ ਵਿੱਚ ਜਿਹੜਾ ਠੇਕੇਦਾਰ ਦਾ 5 ਸਾਲ ਦਾ ਐਗਰੀਮੈਂਟ ਹੁੰਦਾ ਤੇ ਉਹਨੇ 5 ਸਾਲ 'ਚ ਰਿਪੇਅਰ ਕਰਨੀ ਹੁੰਦੀ ਆ। ਜਦੋਂ ਵੀ ਕੋਈ ਭਾਵੇਂ ਛੋਟਾ ਮੋਟਾ ਪੈਚ ਹੋਵੇ, ਉਹ ਠੇਕੇਦਾਰ ਦੀ ਜ਼ਿੰਮੇਵਾਰੀ ਬਣਦੀ ਆ। ਸੋ ਇਸ ਤੋਂ ਇਲਾਵਾ ਜਿੰਨੀਆਂ ਸੜਕਾਂ, ਮਾਨਯੋਗ ਮੰਤਰੀ ਸਾਹਿਬ ਇਹਦੇ ਵੱਲ ਖਾਸ ਧਿਆਨ ਦੇ ਕੇ ਉੱਤੇ ਜਿਹੜੇ ਛੋਟੇ ਪੈਚ ਹੁੰਦੇ ਆ ਉਹ ਟਾਈਮ ਸਿਰ ਸਾਂਭ ਲਏ ਜਾਣ ਤੇ ਫਿਰ ਉਹਦੇ ਉੱਤੇ ਟੋਇਆਂ ਦਾ ਰੂਪ ਨਹੀਂ ਧਾਰਨ ਕਰਦੀਆਂ। ਤਾਂ ਇਹ ਮਹਿਕਮੇ ਨੂੰ ਜਰਾ ਇਹਦੇ ਬਾਅਦ ਇਹ ਪੂਰਨ ਤੌਰ ਤੇ ਹਦਾਇਤਾਂ ਆਪ ਜੀ ਜਾਰੀ ਕਰੋ ਤਾਂ ਕਿ ਛੋਟੇ-ਮੋਟੇ ਪੈਚਾਂ ਤੋਂ ਹੀ ਸੜਕਾਂ ਨੂੰ ਸਾਂਭ ਲਿਆ ਜਾਵੇ, ਤਾਂ ਕਿ ਉਹਨਾਂ ਦੀ ਹਾਲਤ ਜਿਹੜੀ ਆ ਵਧੀਆ ਰਵੇ ਤੇ ਲੋਕਾਂ ਨੂੰ ਸੁੱਖ ਦਾ ਸਾਹ ਮਿਲਦਾ ਰਵੇ। ਤੋ ਬਹੁਤ ਵਧੀਆ ਜੀ, ਆਹ ਖਜਾਲੇ ਤੱਕ ਅਸੀਂ ਆ ਗਏ ਹਾਂ। ਹੁਣ ਇੱਥੋਂ ਅੱਗੇ ਜਿਹੜਾ ਮੇਨ ਰੋਡ ਆ ਗਈ ਆ, ਇੱਥੇ ਹੀ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਧੀਆ ਲੱਗੇ ਤਾਂ ਦੱਬ ਕੇ ਸ਼ੇਅਰ ਕਰ ਦਿਓ ਜੀ, ਆਪਣੇ ਕਮੈਂਟ ਕਰਕੇ ਵੀ ਦੱਸਣਾ ਜੀ। ਤੋ।